ਸਤਿ ਸ਼੍ਰੀ ਅਕਾਲ ਜੀ, ਅਸੀਂ ਪਹੁੰਚੇ ਹਾਂ ਮੰਟੀਕਾ ਮੇਲਾ। ਸਾਡੇ ਨਾਲ ਨੇ ਮੰਟੀਕਾ ਮੇਲਾ ਦੇ ਆਰਗੇਨਾਈਜ਼ਰ ਬਾਈ ਜੀ, ਕੀ ਨਾਮ ਆਪਣਾ?
Vinay Bohra ਜੀ।
ਬਾਈ ਜੀ, ਪਿਛਲੇ ਕਿੰਨੇ ਸਾਲਾਂ ਤੋਂ ਤੁਸੀਂ ਆਰਗੇਨਾਈਜ਼ ਕਰ ਰਹੇ ਆ ਆਪਣਾ ਇਵੈਂਟ?
ਇਹ ਜੀ ਆਪਣਾ ਲਗਾਤਾਰ ਦੂਜਾ ਸਾਲ ਆ ਜੀ। ਇਹ ਸਿੱਧੂ ਪ੍ਰੋਡਕਸ਼ਨ ਤੇ ਐਗਜ਼ੀਕਿਊਟਿਵ ਕਲੱਬ ਮਿਲ ਕੇ ਇਹ ਮੇਲਾ ਕਰਵਾ ਰਹੇ ਆ ਤੇ ਇਹ ਮੇਲਾ ਪਹਿਲੇ ਸਾਲ ਜਦੋਂ ਪਿਛਲੇ ਸਾਲ ਹੋਇਆ ਉਦੋਂ ਵੀ ਅਸੀਂ ਬਿਲਕੁਲ ਫ੍ਰੀ ਕਰਾਇਆ ਤੇ ਇਸ ਸਾਲ ਸੱਤ ਆਰਟਿਸਟ ਮੰਗਾ ਕੇ ਅਸੀਂ ਇਹ ਮੇਲਾ ਫ੍ਰੀ ਕਰਾ ਰਹੇ ਆ। ਇਹਦੇ ਵਿੱਚ ਭਾਜੀ ਬਹੁਤ ਐਫਰਟ ਲੱਗਦੀ ਆ, 1.5 ਲੱਖ ਡਾਲਰ ਦਾ ਖਰਚ ਆਇਆ, ਪਰ ਸਾਡੇ ਸਾਰੇ ਸਪਾਂਸਰ, ਸਾਡੇ ਭਰਾਵਾਂ ਨੇ ਬਹੁਤ ਸਾਡੀ ਮਦਦ ਕੀਤੀ ਆ ਤੇ ਕਿਸੇ ਨੇ ਵੀ ਸਾਡੀ ਪਿੱਠ ਨਹੀਂ ਲੱਗਣ ਦਿੱਤੀ। ਜਿੱਥੇ ਵੀ ਗਏ ਆ ਉਹਨਾਂ ਨੇ ਕਿਹਾ ਵੀ ਆਪਾਂ ਟਿਕਟ ਨਹੀਂ ਰੱਖਣੀ ਤੇ ਕੋਈ ਗੱਲ ਨਹੀਂ, ਮੇਲਾ ਕਰਾਓ, ਤੇ ਸਾਰੀ ਕਮਿਊਨਿਟੀ ਇੰਜੋਏ ਕਰ ਰਹੀ ਆ ਤੇ ਬਹੁਤ ਵਧੀਆ ਮੇਲਾ ਜਾ ਰਿਹਾ ਜੀ।
ਬਹੁਤ ਵਧੀਆ ਗੱਲ ਆ ਬਾਈ ਜੀ ਕਿ ਜਿੱਥੇ ਮਤਲਬ 40 45 ਡਾਲਰ ਦੀ ਟਿਕਟ ਲੱਗਦੀ ਆ ਕਿ ਸਿੰਗਰ ਦੇਖਣ, ਤੁਸੀਂ ਇਹ ਸਾਰਾ ਕੁਝ ਫ੍ਰੀ ਆਰਗੇਨਾਈਜ਼ ਕਰ ਰਹੇ ਆ। ਤੇ ਇਸ ਸਾਲ ਬਾਈ ਜੀ ਕਿਹੜੇ ਕਿਹੜੇ ਸਿੰਗਰ ਆ ਰਹੇ ਮੇਲੇ 'ਚ?
ਇੱਕ ਤਾਂ ਜੀ ਹਰਭਜਨ ਮਾਨ ਆ ਰਿਹਾ ਜੀ, ਆਪਣੇ ਦੂਜੇ ਗੁਰਿੰਦਰ ਕੈਲੀ ਹੋਰੀ ਆ ਰਹੇ ਨੇ ਤੇ ਆਪਣਾ ਸ਼ਿਵਜੋਤ ਆ ਰਿਹਾ ਜੀ ਤੇ ਦੋ ਤਿੰਨ ਹੋਰ ਆਰਟਿਸਟ ਆ ਰਹੇ ਨੇ ਇਹਦੇ ਵਿੱਚ, ਜਿਹੜੇ ਕਿ ਥੋੜੇ ਕੋਈ ਸਰਪ੍ਰਾਈਜ਼ ਆਰਟਿਸਟ ਵੀ ਸਾਡੇ ਕੋਲ ਦੋ ਹੈਗੇ ਨੇ ਤੇ ਮੈਨੂੰ ਪੂਰੇ ਆਰਟਿਸਟ ਦਾ ਹਜੇ ਪੂਰਾ ਵੇਰਵਾ ਨਹੀਂ ਪਤਾ, ਪਰ ਇਹ ਚਾਰ ਫੋਰ ਸ਼ੋਰ ਆ ਭਾਜੀ।
ਠੀਕ ਆ ਬਾਈ। ਤੇ ਬਾਈ ਪਿਛਲੇ ਸਾਲ ਨਾਲੋਂ ਇਸ ਵਾਰ ਤੁਸੀਂ ਕੀ ਅਲੱਗ ਕਰਨ ਦੀ ਕੋਸ਼ਿਸ਼ ਕੀਤੀ ਹੈ?
ਭਾਜੀ ਪਿਛਲੇ ਸਾਲ ਸਾਡਾ ਅ, ਇੱਥੇ 10000 ਬੰਦੇ ਦਾ ਇਕੱਠ ਹੋਇਆ ਸੀਗਾ ਤੇ ਇਸ ਵਾਰ ਸਾਡੀ ਸੋਚ ਆ ਵੀ ਸ਼ਾਇਦ 15000 ਪਲੱਸ ਇੱਥੇ ਬੰਦਾ ਜਾਵੇ ਤੇ ਅਸੀਂ ਤੇ ਸਿਕਿਉਰਿਟੀ ਦਾ ਬਹੁਤ ਵਧੀਆ ਇੰਤਜ਼ਾਮ ਕੀਤਾ। ਪਿਛਲੇ ਵਾਰ ਨਾਲੋਂ ਫੋਰ ਟਾਈਮ ਮੋਰ ਸਿਕਿਉਰਿਟੀ ਆ ਜੀ ਤੇ ਸ਼ੇਡ ਲੋਕੀ ਕੰਪਲੇਂਟ ਕਰ ਰਹੇ ਸੀ ਪਿਛਲੇ ਸਾਲ ਤੇ ਐਤਕੀ ਪੂਰਾ ਸ਼ੇਡਡ ਆ, ਚੇਅਰਾਂ ਵੀ ਐਡ ਕੀਤੀਆਂ, 500 ਚੇਅਰਾਂ ਹੋਰ ਐਡ ਕੀਤੀਆਂ। ਸੋ ਇਸ ਕਰਕੇ ਆਪਣੇ ਵੱਲੋਂ ਬੈਟਰ ਐਂਡ ਬੈਟਰ ਕਰ ਰਹੇ ਹਾਂ ਭਾਜੀ।
ਹਾਂਜੀ ਬਾਈ ਜੀ, ਅਸੀਂ ਦੇਖ ਰਹੇ ਸਿਕਿਉਰਿਟੀ ਤੇ ਖਾਣ ਪੀਣ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਮੇਲੇ ਦੇ ਵਿੱਚ। ਤੇ ਬਾਈ ਜੀ ਹੁਣ ਜਿੱਦਾਂ ਦੱਸਿਆ ਕਿ ਪਿਛਲੇ ਵਾਰ ਨਾਲੋਂ ਇਸ ਵਾਰ ਇਕੱਠ ਬਹੁਤ ਜ਼ਿਆਦਾ ਵੱਧ ਹੋਣ ਦੀ ਲੱਗ ਰਿਹਾ ਆ, ਆਸਾਰ ਲੱਗ ਰਿਹਾ ਆ, ਤੇ ਬਹੁਤ ਵਧੀਆ ਗੱਲ ਆ ਬਾਈ ਜੀ ਕਿ ਸਾਰੀ ਪੰਜਾਬੀ ਕਮਿਊਨਿਟੀ ਇੱਕ ਜਗ੍ਹਾ ਇਕੱਠੀ ਹੋ ਰਹੀ ਆ ਤੇ ਬਹੁਤ ਵਧੀਆ ਮੈਸੇਜ ਆ ਰਿਹਾ। ਤੇ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਆਪਣੀ ਪੰਜਾਬੀ ਕਮਿਊਨਿਟੀ ਨੂੰ?
ਪੰਜਾਬੀ ਕਮਿਊਨਿਟੀ ਨੂੰ ਇਹੀ ਮੈਸੇਜ ਹੈ ਜੀ, ਆਪਣੀ ਸਾਰੀ ਕਮਿਊਨਿਟੀ ਬੜੀ ਹਾਰਡ ਵਰਕਿੰਗ ਆ ਤੇ ਆਪਾਂ ਸਾਰੀ ਕਮਿਊਨਿਟੀ ਮਿਲ ਜੁਲ ਕੇ ਰਹੀਏ ਤੇ ਖੁਸ਼ੀਆਂ ਖੇੜੇ ਇੱਕ ਦੂਜੇ ਨੂੰ ਵੰਡਦੇ ਰਹੀਏ ਤੇ ਮੇਰਾ ਖਿਆਲ ਆ ਆਪਣਾ ਕੋਈ ਤੋੜ ਨਹੀਂ ਤੇ ਬਸ ਸਾਰੇ ਆਪਾਂ ਜਿੰਨੇ ਇੰਡੀਅਨ ਪੰਜਾਬੀ ਸਾਰੇ ਹੈਗੇ ਆ ਜਸਟ ਇੰਜੋਏ ਕਰੀਏ ਤੇ ਚੰਗਾ ਭਰਾਵਾਂ ਵਾਂਗੂ ਇੱਕ ਦੂਜੇ ਨਾਲ ਪਿਆਰ ਵੰਡੀਏ, ਇੱਕ ਦੂਜੇ ਦੀ ਹੈਲਪ ਕਰੀਏ, ਨਾ ਕਿ ਇੱਕ ਦੂਜੇ ਨੂੰ ਪਿੱਛੇ ਖਿੱਚੀਏ।
ਹਾਂਜੀ ਬਾਈ ਜੀ, ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਮੈਸੇਜ ਦਿੱਤਾ ਤੁਸੀਂ ਤੇ ਬਹੁਤ ਵਧੀਆ ਬੈਸਟ ਆਫ ਲੱਕ ਤੁਹਾਨੂੰ ਆਉਣ ਵਾਲੇ ਫਿਊਚਰ ਲਈ।
ਥੈਂਕ ਯੂ ਭਾਜੀ thank you so much.
Okay thank you so much.
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅਸੀਂ ਪਹੁੰਚ ਚੁੱਕੇ ਆ ਮੰਟੀਕਾ ਮੇਲਾ 2024 ਤੇ ਸਾਡੇ ਵਿੱਚ ਨੇ ਭੰਗੜਾ ਇੰਸਟੀਚਿਊਟ ਦੇ ਓਨਰ, ਉਹਨਾਂ ਨਾਲ ਗੱਲ ਕਰੀਏ। ਕੀ ਹਾਲ ਚਾਲ ਆ ਬਾਈ ਜੀ?
ਸਤਿ ਸ਼੍ਰੀ ਅਕਾਲ ਜੀ, ਠੀਕ ਹੈ ਜੀ।
ਕੀ ਨਾਮ ਬਾਈ ਜੀ ਆਪਣਾ?
ਮੇਰਾ ਨਾਮ ਹੈਗਾ ਜੀਤ।
ਤੇ ਬਾਈ ਆਪਣਾ ਆਪਾਂ ਦੇਖ ਰਹੇ ਪੋਸਟ ਭੰਗੜਾ ਇੰਸਟੀਚਿਊਟ, ਆਪਣੀ ਲੋਕੇਸ਼ਨ ਤੇ ਆਪਣਾ ਭੰਗੜੇ ਬਾਰੇ ਥੋੜਾ ਜਿਹਾ ਇੰਟਰੋਡਕਸ਼ਨ ਕਰੋਗੇ?
ਹਾਂਜੀ, ਸੋ ਸਾਡਾ ਹੈਗਾ ਜੀ ਭੰਗੜਾ ਇੰਸਟੀਚਿਊਟ ਇੱਥੇ ਤਿੰਨ ਲੋਕੇਸ਼ਨ ਤੇ ਹੈਗਾ ਐਸੇ ਮੰਟੇਕੇ ਦੇ ਵਿੱਚ, ਮੋਡੈਸਟੋ ਦੇ ਵਿੱਚ ਤੇ ਟਰਲਕ ਦੇ ਵਿੱਚ।
ਠੀਕ ਹੈ ਬਾਈ, ਪਿੱਛੇ ਕਿੰਨੇ ਸਾਲਾਂ ਤੋਂ ਤੁਸੀਂ ਸ਼ੁਰੂ ਕੀਤਾ ਹੈ?
ਭੰਗੜਾ ਮੈਂ ਤਾਂ ਕਿੰਨੇ ਚਿਰ ਦਾ ਪਾਉਣਾ ਤੇ ਮੈਂ ਕੰਪੀਟੀਸ਼ਨ ਵੀ ਬਹੁਤ ਕੀਤੇ ਆ, ਸੋ ਜਿਹੜਾ ਸਿਖਾਉਣ ਲਈ ਤੇ ਮੈਨੂੰ 7-8 ਸਾਲ ਹੋ ਗਏ ਹੁਣ।
ਅੱਛਾ, ਇੰਡੀਆ ਤੋਂ ਵੀ ਭੰਗੜਾ ਪਾਉਂਦੇ ਆ ਜਾਂ ਇੱਥੇ ਆ ਕੇ ਸ਼ੁਰੂ ਕੀਤਾ ਜੀ?
ਭੰਗੜਾ ਮੈਂ ਇੱਥੇ ਆ ਕੇ ਸ਼ੁਰੂ ਕੀਤਾ ਸੀਗਾ ਜੀ।
ਠੀਕ ਹੈ, ਠੀਕ ਹੈ। ਤੇ ਆਪਣਾ ਕੰਪੀਟੀਸ਼ਨ ਕਿੱਥੇ ਤੁਸੀਂ ਕਰਦੇ?
ਸੋ ਕੰਪੀਟੀਸ਼ਨ ਹੁਣ ਸਾਡਾ ਜਿਹੜਾ ਅਪਕਮਿੰਗ ਕੰਪੀਟੀਸ਼ਨ ਆ ਰਿਹਾ ਉਹ ਹੈਗਾ ਆ ਜੁਲਾਈ ਦੇ ਵਿੱਚ ਫਰੈਜ਼ਨੋ ਦੇ ਵਿੱਚ, ਤੇ ਅਸੀਂ ਹੁਣ ਸਪਟੈਂਬਰ ਦੇ ਵਿੱਚ ਕੈਨੇਡਾ ਵਿੱਚ ਵੀ ਜਾਣਾ ਹੈ।
ਠੀਕ ਠੀਕ ਹੈ ਬਾਈ। ਤੇ ਕਲਾਸਾਂ ਆਪਣੇ ਕਿੰਨੇ ਦਿਨ ਹੁੰਦੀਆਂ ਤੇ ਕਿਹੜੇ ਕਿਹੜੇ ਏਜ ਦੀਆਂ ਹੁੰਦੀਆਂ?
ਕਲਾਸਿਸ ਜਿਹੜੀਆਂ ਏਜ ਹੈਗੇ ਆ ਉਹ 3 ਪਲੱਸ ਆ, ਠੀਕ ਹੈ ਸੋ ਕਲਾਸਿਸ ਸਾਡੇ ਕੋਲ ਛੋਟੇ ਬੱਚਿਆਂ ਲਈ ਵੀ ਹੈਗੀਆਂ ਤੇ ਅਡਲਟਸ ਦੀ ਵੀ ਹੈਗੀਆਂ ਕਲਾਸਿਸ, ਤੇ ਨਾਲੇ ਡਿਫਰੈਂਟ ਐਕਸਪੀਰੀਅੰਸ ਲੈਵਲ ਆ, ਸੋ।
ਠੀਕ ਹੈ ਜੀ। ਠੀਕ ਹੈ ਬਾਈ ਜੀ, ਓਕੇ ਬਾਈ ਜੀ, ਬਹੁਤ ਬਹੁਤ ਧੰਨਵਾਦ ਤੇ ਇੱਦਾਂ ਤੁਹਾਡਾ ਕੰਮ ਵਧੀਆ ਚੱਲਦੀ ਜਾਵੇ ਤੇ ਤੇ ਕੀ ਨਾ ਬਾਈ ਜੀ ਆਪਣਾ?
Thank you.
ਹਾਂਜੀ, ਮੇਰਾ ਨਾਮ ਕਰਮ।
ਤੇ ਬਾਈ ਆਪਣਾ ਕਲੋਥਿੰਗ ਦੇ ਬਾਰੇ ਤੁਸੀਂ ਦੱਸੋਗੇ ਥੋੜਾ ਜਿਹਾ?
Um, we make unique shirts, different kind, custom, and ਸਾਡਾ brand ਹੈਗਾ ਤੈਨੂੰ ਕੀ, which is the best conversation starter. ਕਰਕੇ ਜਦੋਂ ਲੋਕੀ ਦੇਖਦੇ ਆ, first thing is ਤੈਨੂੰ ਕੀ।
ਯਾ ਤੇ ਬਾਈ ਆਪਾਂ ਕ- ਕਿਹੜੇ ਈਅਰ ਚ ਸਟਾਰਟ ਕੀਤਾ ਸੀ ਬਿਜ਼ਨਸ?
ਆ ਇਹ ਸੀ ਕੀਤਾ ਸੀ 2018।
ਓਕੇ, ਤੇ ਬਾਈ ਆਪਣੇ ਸਟੋਰ ਵੀ ਹੈ ਜਾਂ ਸਿਰਫ ਆਨਲਾਈਨ ਹੀ?
Um, online ਵੀ ਆ, Instagram and store ਸਾਡਾ ਹੈਗਾ ਆ Union City.
ਤੇ ਜੇ ਬਾਈ ਜੀ ਆਰਡਰ ਕਰਨੀ ਹੋਣ ਤੇ ਆਪਣੀ ਵੈਬਸਾਈਟ ਤੇ ਜਾਣ ਜਾਂ ਇੰਸਟਾਗ੍ਰਾਮ ਜਾਂ ਸਟੋਰ ਵਿਜ਼ਿਟ ਕਰਨ?
Um, all three are good. Instagram is best, and uh, Instagram ਤੇ ਅਸੀਂ uh, website ਵੀ ਪਾਈ ਆ। ਉੱਥੇ ਥਾਣੀ we do free shipping in the United States.
ਠੀਕ ਹੈ ਬਾਈ, ਤੇ ਆਪਣੇ ਬੱਚਿਆਂ ਲਈ, ਅਡਲਟ ਲਈ, ਸਾਰਿਆਂ ਲਈ ਅਵੇਲੇਬਲ ਹੈ ਜੀ ਸ਼ਰਟ?
ਹਾਂਜੀ, ਸਾਰਿਆਂ ਲਈ, ਨਿਆਣਿਆਂ ਤੋਂ ਟਾਡਲਰਸ ਤੋਂ ਲੈ ਕੇ 3XL ਤਾਈਂ ਸਾਰੀਆਂ ਹੈਗੀਆਂ।
ਠੀਕ ਹੈ ਬਾਈ ਜੀ, ਬਹੁਤ ਵਧੀਆ ਲੱਗਾ ਬਾਈ ਜੀ ਤੁਹਾਡੇ ਨਾਲ ਗੱਲ ਕਰਕੇ thank you so much
Thank you, appreciate it.
ਸਾਡੇ ਵਿੱਚ ਮੰਟੀਕੇ ਮੇਲੇ 'ਚ ਬਜ਼ੁਰਗ ਜੁੜ ਚੁੱਕੇ ਨੇ, ਅੱਜ ਉਹਨਾਂ ਨਾਲ ਥੋੜੀ ਗੱਲਬਾਤ ਕਰੀਏ। ਬਾਬੇ ਕੀ ਨਾਂ ਆਪਣਾ ਜੀ?
ਹਰਨੇਕ ਸਿੰਘ ਮਾਨ।
ਬਾਬਾ ਜੀ ਕਿੱਥੋਂ, ਇੱਥੋਂ ਕਿੱਥੋਂ ਤੁਸੀਂ?
ਇੱਥੋਂ ਮਟੀਕਾ ਦੇ ਹੀ ਆ।
ਕਿੰਨੇ ਸਾਲ ਹੋ ਗਏ ਬਾਬਾ ਜੀ ਮੰਟੀਕਾ?
ਹੋ ਗਏ ਜੀ 12 13 ਸਾਲ ਆਏ ਨੂੰ।
ਤੇ ਪੰਜਾਬ ਤੋਂ ਪਿੱਛੋਂ ਕਿੱਥੋਂ ਬਾਬਾ ਜੀ?
ਐਤਿਆਣਾ, ਲੁਧਿਆਣਾ ਜ਼ਿਲ੍ਹਾ।
ਠੀਕ ਆ, ਠੀਕ ਆ। ਤੇ ਬਾਬਾ ਜੀ ਕਿੱਦਾਂ ਇਸ ਪਿਛਲੇ ਸਾਲ ਵੀ ਆਈ ਮੇਲੇ ਤੇ?
ਹਾਂ ਹਾਂ, ਹਰੇਕ ਸਾਲ ਆਈਦਾ।
ਚਲੋ, ਤੇ ਬਾਬਾ ਜੀ ਜਿੱਦਾਂ ਇਹ ਤਾਂ ਅ- ਅਮਰੀਕਾ ਦੀ ਗੱਲ ਹੋ ਗਈ, ਤੇ ਪੰਜਾਬ ਦੇ ਵਿੱਚ ਵੋਟਾਂ ਦਾ ਮਾਹੌਲ ਆ, ਤੁਹਾਨੂੰ ਕੀ ਲੱਗਦਾ ਇਸ ਵਾਰ ਕੀ ਕੌਣ ਬਾਜੀ ਮਾਰੂ?
ਬਾਜੀ ਜੀ ਕੋਈ ਮਾਰੀ ਜਾਵੇ, ਆਪਾਂ ਨੂੰ ਤਾਂ ਉਹੀ ਕੰਮ ਕਰਨਾ ਪੈਣਾ।
ਨਹੀਂ, ਫੇਰ ਵੀ ਲੱਗਦਾ ਮੋਦੀ ਆਊਗਾ ਇਸ ਵਾਰ?
ਦੇਖੋ ਦੇਖੋ ਹੁਣ ਮ- ਪਿੰਡ ਮੁੰਡਾ ਹੈਗਾ, ਉਹਨੂੰ ਪਤਾ ਸਾਰਾ ਕਿ ਨਹੀਂ।
ਅੱਛਾ, ਇਹ ਤੇ ਖਾਸ ਲੁਧਿਆਣਾ ਹੀ ਆਪਣਾ ਜੀ?
ਲੁਧਿਆਣਾ ਹਾਂ, ਹਲਵਾਰਾ ਮੁੱਲਾਪੁਰ ਦਾਖੇ।
ਅੱਛਾ ਅੱਛਾ ਜੀ, ਤੇ ਉੱਥੋਂ ਦੱਸਦੇ ਕੀ ਕਿਹਦਾ ਜ਼ਿਆਦਾ ਲੱਗ ਰਿਹਾ ਸਰ ਜਿੱਤ ਹੋਣ ਦਾ?
ਜਿੱਤ ਹੋਣ ਦਾ ਜੀ ਇਹਦੇ ਦੱਸਦੇ ਆ ਵੀ ਦੋ ਤਿੰਨ ਉਧਰ ਹੋਣਗੇ, ਦੋ ਤਿੰਨ ਉਧਰ ਹੋਣਗੇ, ਪਾਰਕ ਸੁਣ ਲਈਦੀ ਆ, ਸਾਂਝੇ ਜੇ ਬਣਨਗੇ ਕਹਿੰਦੇ। 13 ਸੀਟਾਂ 'ਚ ਆ, ਸਾਂਝੇ ਜੇ ਬਣਨਗੇ ਕਹਿੰਦੇ।
ਠੀਕ ਆ ਠੀਕ ਆ ਠੀਕ ਆ ਠੀਕ ਆ। ਅੱਛਾ ਜੀ, ਮਤਲਬ ਟੁੱਟਵੀਂ ਬਣੂਗੀ ਚਾਰ ਪੰਜ?
ਹਾਂ ਟੁੱਟਵੇਂ ਬਣ ਹਾਂ, ਟੁੱਟਵੇਂ ਬਣਨਗੇ।
ਅੱਛਾ, ਤੇ ਕੀ ਕਾਰੋਬਾਰ ਆਪਣਾ?
ਕਾਰੋਬਾਰ ਜੀ ਮੁੰਡਿਆਂ ਦਾ ਬਹੁਤ ਬਹੁਤ ਮਿਹਰ ਆ ਬਾਬੇ ਦੀ। ਅਸੀਂ ਤਾਂ 13 ਚ ਆਏ ਆ, ਮੌਜ ਨਾਲ ਪ੍ਰਸ਼ਾਦੇ ਛਕਦੇ ਆ, ਵਿਹਲੇ ਐਨ ਟੱਲੀ ਯਾਰ।
ਤੇ ਪੰਜਾਬ ਜਾਂਦੇ ਰਹਿੰਦੇ?
ਹਾਂ, ਲੈ 4 ਮਹੀਨੇ ਹੋਣ ਲਾ ਕੇ ਆਇਆ ਹੈ।
ਅੱਛਾ ਜੀ।
ਸਾਰਾ ਪਰਿਵਾਰ ਹੈ, ਘਰੋਂ ਬੁੜੀਆਂ ਆ, 4 ਮਹੀਨੇ। ਅਮ, ਕਿਉਂ ਇੱਥੇ ਕੰਮ ਕੋਈ ਨਹੀਂ।
ਹਾਂਜੀ।
ਆਪਾਂ ਵਿਹਲੇ ਆ ਪ੍ਰਸ਼ਾਦੇ। ਇੰਡੀਆ ਵੀ ਵਧੀਆ, ਇੱਕ ਮੁੰਡਾ ਤਿੰਨ ਇੱਥੇ ਨੇ ਇਕੱਠੇ ਹੀ ਨੇ।
ਅੱਛਾ ਜੀ।
ਮੇਰਾ ਚਾਰੇ ਮੁੰਡੇ ਇਕੱਠੇ ਆ ਜੇ।
ਠੀਕ ਆ ਠੀਕ ਆ।
ਹਾਂ।
ਤੇ ਮ ਹਰੇਕ ਸਾਲ ਗੇੜਾ ਵੱਜ ਹੀ ਜਾਂਦਾ ਪੰਜਾਬ?
ਹਾਂ ਹਾਂ, ਮੁੰਡੇ ਕਹਿੰਦੇ ਵੀ 4 ਮਹੀਨੇ ਉਸੇ ਲਿਆ ਕਰ ਮਾਨ ਗੋਤ ਸਾਡਾ ਇੱਥੇ ਆ ਵੀ ਆ ਕੰਮ ਮਾਨਾ ਨੇ ਕਰਾਇਆ ਹੈ ਨਹੀਂ ਬੋਲਦੇ ਨਹੀਂ ਉਹੀ ਉਹ ਉਹਨਾਂ ਦਾ ਡੈਡੀ ਆ ਮੈਂ।
ਅੱਛਾ ਅੱਛਾ ਜੀ ਹਾਂਜੀ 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 ਅੱਛਾ ਜੀ, ਠੀਕ ਆ ਠੀਕ ਆ ਠੀਕ ਆ ਠੀਕ ਆ।
ਨਿਰਮਲ ਹੋਣਾ ਦਾ।
ਬਹੁਤ ਵਧੀਆ ਲੱਗਿਆ ਬਾਬਾ ਜੀ ਤੁਹਾਡੇ ਨਾਲ ਗੱਲ ਕਰਕੇ, ਬਹੁਤ ਚੜ੍ਹਦੀ ਕਲਾ ਚ ਰਹੋ ਬਾਬਾ ਜੀ।
ਚੜ੍ਹਦੀ ਕਲਾ ਜੀ, ਅਸੀਂ ਤਾਂ ਪਿੰਡ ਵੀ ਇਹੀ ਕਰਦਾ ਕਿ ਨਹੀਂ?
ਠੀਕ ਆ ਜੀ
ਲੈਣ ਹੀ ਬਣੀ ਤੁਰੀ ਆਉਂਦੀ ਆ ਪਹਿਲਾਂ ਤੇ ਸੇਵਾ ਦੀ ਕਿ ਨਹੀਂ?
ਠੀਕ ਆ ਜੀ ਹਾਂਜੀ ਹਾਂਜੀ ਹਾਂਜੀ
ਲੰਗਰ ਦੀ, ਕਦੇ ਕਾਸੇ ਦੀ ਮਨ ਚ ਕਰੀ ਜਾਈਦੀ ਆ ਜਿੰਨੀ ਕੁ ਹੁੰਦੀ ਆ।
ਠੀਕ ਆ ਹਾਂਜੀ ਹਾਂਜੀ।
ਹੈ ਹਾਂ, ਹਰੇਕ ਦੀ ਮਾੜੇ ਬੰਦੇ ਦੀ ਮਦਦ ਜ਼ਰੂਰ ਕਰੀਦੀ ਆ।
ਠੀਕ ਆ ਜੀ।
ਜਦੋਂ ਕੋਈ ਸਵਾਲ ਕਰਦਾ ਦੁੱਖ ਮੰਨ ਕੇ, ਉਹਦਾ ਦੁੱਖ ਮੰਨ ਕੇ ਫਿਰ ਕਰਨਾ ਹੀ ਪੈਂਦਾ।
ਠੀਕ ਆ ਜੀ ਠੀਕ ਆ ਜੀ
ਠੀਕ ਆ ਕਿ ਨਹੀਂ? ਉਹਦਾ ਦੁੱਖ ਜੇ ਕੋਈ ਦੁੱਖ ਦੱਸਦਾ ਨਾ, ਫਿਰ ਉਹਦਾ ਦੁੱਖ ਸਾਂਭਦੇ ਆ।
ਹਾਂਜੀ।
ਕਿ ਨਹੀਂ ਨਾਲ?
ਨਹੀਂ ਨਹੀਂ ਬਹੁਤ ਵਧੀਆ ਮੈਸੇਜ ਤਾਂ ਬਜ਼ੁਰਗਾਂ ਨੇ।
ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਹੋ ਰੌਣਕ ਹੋ ਜੂ ਘੱਟ ਵੇ, ਚੱਲ ਮੇਲੇ ਨੂੰ ਚੱਲੀਏ। ਮੱਲਾ ਕੱਢ ਕੁੜਤੇ ਦੇ ਵੱਟ ਵੇ, ਚੱਲ ਮੇਲੇ ਨੂੰ ਚੱਲੀਏ।